ਮਾਈਕ ਰੱਖਿਆ। ਹਾਂਜੀ, ਕਰੀਏ।
ਹਾਂਜੀ ਦਵਿੰਦਰ ਜੀ, ਅੱਜ ਫਿਰ ਘੁਬਾਇਆ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ, ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ ਹੈ?
ਮੈਂ ਧੰਨਵਾਦ ਕਰਦਾ ਸਾਰੇ ਲੋਕ ਸਭਾ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਘੁਬਾਇਆ ਪਰਿਵਾਰ ਨੂੰ ਫਿਰ ਇੱਕ, ਮੈਂ ਸਮਝਦਾ ਕਿ ਉਹਨਾਂ ਦੇ ਸਿਰ ਸਾਡੇ ਪਰਿਵਾਰ ਦੇ ਮਿਹਰ ਭਰਿਆ ਹੱਥ ਰੱਖਿਆ ਔਰ ਇਹ ਇਲੈਕਸ਼ਨ ਜਿਹੜਾ ਜਿਤਾ ਕੇ ਘੁਬਾਇਆ ਸਾਹਿਬ ਨੂੰ ਫਿਰ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭਨਾਂ ਦਾ ਧੰਨਵਾਦ ਕਰਦਾ ਅਤੇ ਜੋ ਵੀ ਉਹਨਾਂ ਦੇ ਪਹਿਲਾਂ ਵੀ ਅਸੀਂ ਸੇਵਾ ਕਰਦੇ ਰਹੇ ਹਾਂ ਔਰ ਅਗਾਂਹ ਵੀ ਪੂਰੇ ਲੋਕ ਸਭਾ ਹਲਕੇ ਦੀ ਉਸੇ ਤਰ੍ਹਾਂ ਹੀ ਜਿਹੜੀ ਹੈ ਕਿ ਸੇਵਾ ਕਰਦੇ ਰਹਾਂਗੇ।
ਕਿਸ ਤਰ੍ਹਾਂ ਦੇਖਦੇ ਹੋ, ਕਾਂਟੇ ਦੀ ਟੱਕਰ ਰਹੀ ਸੀ ਪਹਿਲੇ ਦੂਜੇ ਜਥੇ ਵਿਰੋਧੀ ਜਥੇ ਦੇ ਸੀਗੇ।
ਕਾਂਟੇ ਦੀ ਟੱਕਰ ਤਾਂ ਮੈਂ ਨਹੀਂ ਸਮਝਦਾ ਜੀ। ਪੰਦਰਾਂ ਦਿਨਾਂ 'ਚ ਅਸੀਂ ਜਿਹੜਾ ਲੋਕ ਸਭਾ ਇਲੈਕਸ਼ਨ ਪੰਦਰਾਂ, ਸਭ ਤੋਂ ਲੇਟ ਜਿਹੜੀ ਟਿਕਟ ਘੁਬਾਇਆ ਸਾਹਿਬ ਨੂੰ ਮਿਲੀ ਔਰ ਪੰਦਰਾਂ ਦਿਨਾਂ ਦੇ ਵਿੱਚ ਹੀ ਅਸੀਂ ਜਿੱਤ ਕੇ ਤੀਹ ਸਾਲਾਂ ਬਾਅਦ ਜਿਹੜੀ ਪਾਰਟੀ ਨੇ ਇਹ ਸੀਟ ਜਿੱਤੀ ਹੈ।
ਘੁਬਾਇਆ ਸਾਹਿਬ, ਅਸੀਂ ਕਵਰੇਜ ਕਰਦੇ ਰਹੇ ਹਾਂ, ਅਜੇ ਵੀ ਲੋਕ ਤੁਹਾਨੂੰ ਯਾਦ ਕਰਦੇ ਆ। ਕੋਈ ਇਹੋ ਜਿਹੇ ਕੰਮ ਜਿਹੜੇ ਫਾਜ਼ਿਲਕਾ ਇਲਾਕੇ ਦੇ ਵਿੱਚ ਕੀਤੇ ਹੋਣ ਤੁਸੀਂ?
ਅਸੀਂ ਤਾਂ ਸੇਵਾ ਕੀਤੀ ਹੈ ਜੀ, ਜ- ਜਦੋਂ ਲੋਕਾਂ ਨੇ ਮਾਣ ਦਿੱਤਾ ਸੇਵਾ ਕੀਤੀ ਹੈ ਔਰ ਗਾਂਹ ਵੀ ਉਸ ਤੋਂ ਵੱਧ ਚੜ੍ਹ ਕੇ ਗਾਂਹ ਵੀ ਅਸੀਂ ਸੇਵਾ ਕਰਦੇ ਰਹਾਂਗੇ।
ਲੱਗਦਾ ਸਤਾਈ ਵਿੱਚ ਫਿਰ ਵਿਧਾਨ ਸਭਾ ਦੇ ਵਿੱਚ ਲੋਕ ਭਰੋਸਾ ਜਤਾਉਣਗੇ ਤੁਹਾਡੇ ਤੇ?
ਬਿਲਕੁਲ ਜੀ, ਅਸੀਂ ਕੰਮ ਕਰਾਂਗੇ ਔਰ ਲੋਕਾਂ ਦਾ ਜੋ ਮੈਂ ਸਮਝਦਾ ਕਿ ਫਾਜ਼ਿਲਕਾ ਦੇ ਲੋਕਾਂ ਨੇ ਜੋ ਲੀਡ ਦਿੱਤੀ ਹੈ, ਉਹ ਪੂਰੇ ਲੋਕ ਸਭਾ 'ਚ ਸਭ ਤੋਂ ਜ਼ਿਆਦਾ ਲੀਡ ਫਾਜ਼ਿਲਕਾ ਦੇ ਲੋਕਾਂ ਨੇ ਦਿੱਤੀ ਹੈ ਔਰ ਉਹਨਾਂ ਦਾ ਇਸ ਪਿਆਰ ਸਦਕਾ ਗਾਂਹ ਵੀ ਅਸੀਂ ਉਹਨਾਂ ਦੀ ਸੇਵਾ 'ਚ ਇਸੇ ਤਰ੍ਹਾਂ ਹਾਜ਼ਰ ਰਹਾਂਗੇ ਔਰ ਵੱਧ ਚੜ੍ਹ ਕੇ ਜਿਹੜੇ ਕੰਮ ਕਰਾਂਗੇ।
ਬਾਰਡਰ ਏਰੀਆ ਦੀ ਕਾਫੀ ਸਮੱਸਿਆਵਾਂ ਹੈਗੀਆਂ ਜੀ, ਵਿਕਾਸ ਪੱਖੋਂ ਵੀ ਕਾਫੀ ਪਛੜੇ ਹੈਗੇ ਆ ਤੇ ਇੱਕ ਜ਼ਮੀਨਾਂ ਕੱਚੀਆਂ ਹੋ ਗਈਆਂ, ਉਹ ਵੀ ਕਾਫੀ ਮਸਲਾ ਹੈ ਜੀ। ਉਹ ਵੀ ਕੋਈ ਚੱਕੋਗੇ ਮੁੱਦਾ ਤੁਹਾਡੇ ਚੱਕਿਆ ਜਾਏਗਾ ਜੀ?
ਜਦੋਂ ਜਦੋਂ ਘੁਬਾਇਆ ਸਾਹਿਬ ਪਾਵਰ 'ਚ ਰਹੇ ਜਾਂ ਸੇਵਾ ਕਰਦੇ ਰਹੇ ਹੈ, ਉਦੋਂ ਉਦੋਂ ਹੀ ਡਿਵੈਲਪਮੈਂਟ ਬਾਰਡਰ ਦੀ ਹੋਈ ਹੈ। ਹੁਣ ਇੱਕ ਜ਼ਮੀਨਾਂ ਵਾਲਾ ਮਸਲਾ ਹੈ, ਉਹ ਵੀ ਹੁਣ ਘੁਬਾਇਆ ਸਾਹਿਬ ਨੂੰ ਲੋਕਾਂ ਨੇ ਪਾਰਲੀਮੈਂਟ ਭੇਜਤਾ ਹੈ, ਸੋ ਅਸੀਂ ਉੱਥੇ ਰੌਲਾ ਪਾ ਕੇ ਜ਼ਮੀਨਾਂ ਵਾਲਾ ਮਸਲਾ ਵੀ ਜ਼ਰੂਰ ਹੱਲ ਕਰਾਵਾਂਗੇ।
ਧੰਨਵਾਦ।